ਤੇ ਗੁਲਾਬ ਦੇ ਫੁੱਲ ਦੀਆਂ ਪੰਖੜੀਆਂ ਬਹੁਤ ਤੇ ਕਿਸ ਪੰਖੜੀ ਦੀ ਗੱਲ ਕਰਾਂ?
ਮੰਨ ਗਿਆ ਬਈ, ਨਵੀਂ ਗੱਲ ਕਰਦੇ।
ਤਾਂ ਜਿੰਨੇ ਵੀ ਸਾਹਿਤਕਾਰ ਇੱਥੇ ਬੈਠੇ ਨੇ, ਇਹ ਸਾਰੇ ਇੱਕ ਗੁਲਾਬ ਦਾ ਫੁੱਲ ਨੇ, ਤੇ ਉਹ ਗੁਲਾਬ ਦੀਆਂ ਜਿਹੜੀਆਂ ਪੰਖੜੀਆਂ ਨੇ, ਉਹਨਾਂ ਦੇ ਨੀਚਲੇ ਵਾਲੀ ਜਿਹੜੀ ਡੰਡੀ ਹੈ ਨਾ, ਉਹ ਮੈਂ ਆ।
ਵਾਹ ਜੀ ਵਾਹ, ਵਾਹ ਜੀ ਵਾਹ। ਠੀਕ ਹੈ ਜੀ, ਮੇਨ ਹੋ ਗਏ ਨਾ ਜੀ।
ਸਾਰੇ ਤੁਸੀਂ ਸਾਰੇ ਮੇਰੇ ਸਿਰ ਦਾ
ਮੇਨ ਹੋ ਗਏ।
ਹਾਂ, ਉਹ ਉਹ ਡੰਡੀ ਤੇ ਅਸੀਂ ਖੜੇ ਆ ਜੀ।
ਬੈਠੇ ਆ ਜੀ।
ਬੈਠੇ ਆ, ਬੈਠੇ ਆ, ਬੈਠੇ ਆ।
ਕਿਉਂਕਿ ਤੁਸੀਂ ਸਾਰੇ ਹੀ ਮੇਰੇ ਸਿਰ ਦਾ ਸ਼ਿੰਗਾਰ ਹੋ, ਇਸ ਕਰਕੇ ਮੈਂ ਆਪਣੇ ਆਪ ਨੂੰ ਉਹ ਡੰਡੀ ਮਹਿਸੂਸ ਕਰ ਰਿਹਾ।
ਧੰਨਵਾਦ।
ਚਾਹਲ ਸਾਹਿਬ, ਬਸ ਮਾੜਾ ਮਾਫੀ ਚਾਹੁੰਦੇ ਆ, ਡੰਡੀ ਹੀ ਰਹਿੰਦੀ ਆ, ਸਾਨੂੰ ਹੀ ਤੋੜਦਾ ਅਗਲਾ।
ਤੇ-
ਪੱਕੇ ਰਹਿਣੇ ਬਾਈ।
ਡੰਡੀ ਫੇਰ ਆ ਜਾਂਦੀ ਆ।
ਤਾਂ ਹੀ ਤਾਂ ਡੰਡੀ ਬਣੇ ਆ।
ਹਾਂ, ਵੀ ਇਹਨਾਂ ਨੂੰ ਲੈ ਜੇ ਕੋਈ।
ਡੰਡੀ ਦੀ ਫਿਰ ਵੈਲਿਊ ਨਹੀਂ ਨਾ ਰਹਿੰਦੀ।
ਆ ਵੀ ਗੱਲ ਵਧੀਆ ਹੈ।
ਆਹ ਦੇਖ ਲਓ ਫਿਰ, ਡੰਡੀ ਤੋਂ ਬਗੈਰ
ਫੁੱਲ ਤੋਂ ਬਗੈਰ ਤਾਂ ਡੰਡੀ।
ਹਾਸਾ ਠੱਠਾ ਜਿਹੜਾ ਸੀਗਾ, ਉਹ ਹੋ ਨਹੀਂ ਨਾ ਰਿਹਾ।
ਹਾਂ, ਬਿਲਕੁਲ ਜੀ, ਬਿਲਕੁਲ।
ਸਾਰੇ ਤੁਸੀਂ ਮਾਯੂਸ ਬੈਠੇ ਸੀਗੇ, ਸਾਰੇ ਖਿੜਖੜਾ ਕੇ
ਖੜਖੜਾ ਕਰਤਾ ਬਾਈ।
ਬਿਲਕੁਲ, ਬਿਲਕੁਲ।